ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ ਮਿੱਤਰੋ, ਆਪਾਂ ਪਹੁੰਚੇ ਹੋਏ ਆਂਗੇ ਖੇਤ ਤੇ ਮੈਂ ਵਿਹਲੇ ਸੀ ਘਰੇ, ਚਲੋ ਮੈਂ ਖੇਤ ਚੱਲ ਕੇ ਗੇੜਾ ਸ਼ੇੜਾ ਮਾਰ ਦਿਆਂਗੇ ਨਾ, ਦੇਖਦੇ ਹਾਂ ਫਸਲ ਬਾੜੀ ਤੇ ਨਾਲੇ ਮੈਂ ਚੱਲ ਤੁਹਾਨੂੰ ਦਿਖਾਈਏ, ਕਰਾਈਏ, ਲਵਾਈਏ ਤੁਹਾਡੇ ਹਰਿਆਲੀ ਮੱਥੇ। ਤੇ ਲਓ ਜੀ, ਪਿੱਛੇ ਮੋਟਰਾਂ ਚੱਲੀ ਜਾ ਰਹੀਆਂ ਨੇ। ਹੁਣ ਕੱਲ੍ਹ ਦਾ ਮੌਸਮ, ਧੁੱਪ ਵਧੀਆ ਚੜ੍ਹ ਗਈ ਤੇ ਹੁਣ 2 ਦਿਨ ਦੀ ਹੁਣ ਬਾਰਿਸ਼ ਬੰਦ ਆ ਗਈ। ਚੱਲ ਵੈਸੇ ਕੋਈ ਚੱਕਰ ਨਹੀਂ ਗਾ, ਹੁਣ ਫਸਲਬਾੜੀ ਵਧੀਆ ਚੱਲ ਪਈ ਤੇ ਮੀਂਹ ਬਾਰਿਸ਼ ਵਾਲਾ ਮੌਸਮ ਠੰਡਾ, 8-10 ਦਿਨ ਵਧੀਆ ਰਹਿ ਗਿਆ। ਤੇ ਬਾਕੀ ਹੁਣ ਮੌਸਮ ਠੰਡਾ ਹੀ ਆ, ਰਾਤ ਬਰਾਤੇ ਕੋਈ ਪਤਾ ਨਹੀਂ ਨਾ ਪਰਮਾਤਮਾ ਦਾ ਕਿਹੜੇ ਵੇਲੇ ਗੇੜਾ ਸ਼ੇੜਾ ਦੇਣਾ ਜੇ ਨਾ। ਤੇ ਬਾਕੀ ਗੱਲ ਘੈਂਟ ਆ ਮਿੱਤਰੋ। ਲਓ ਜੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਘਰੇਲੂ ਪਰਿਵਾਰ ਦੇ ਸਾਂਝ ਦੀ, ਸਾਂਝ ਵਗੈਰਾ ਦੀ ਗੱਲ ਕਰਦੇ ਹਾਂ ਵੀ ਇਹ ਕਿੱਦਾਂ ਨਾ ਆਪਣੇ ਪਰਿਵਾਰਾਂ ਦੇ ਵਿੱਚ ਸਾਂਝਾਂ ਨੇ, ਅੱਜ ਦੇ ਟਾਈਮ ਦੇ ਵਿੱਚ ਕੀ ਹਾਲ ਨੇ ਨਾ, ਕੀ ਹਾਲਾਤ ਨੇਗੇ, ਕਿਹੋ ਜਿਹਾ ਟਾਈਮ ਆ ਗਿਆ ਨਾ। ਤੇ ਆਪਾਂ ਗੱਲ ਚਲੋ ਮਿੱਤਰੋ ਚੱਲਦੇ ਚੱਲਦੇ ਆਲੇ ਦੁਆਲੇ ਖੇਤ ਦੇ ਗੇੜਾ ਦਿੰਦੇ ਹੀ ਕਰ ਦਿਆਂਗੇ। ਤੇ ਅੱਜ ਦਾ ਟਾਈਮ ਮਿੱਤਰੋ ਬੜਾ ਮਾੜਾ ਟਾਈਮ ਚੱਲ ਰਿਹਾ ਹੈਗਾ, ਕਲਯੁੱਗ ਕਹਿੰਦੇ ਨੇ ਜਿਹਨੂੰ ਹੈ ਨਾ। ਤੇ ਜੇ ਆਪਾਂ ਗੱਲ ਕਰੀਏ ਘਰ ਦੇ ਵਿੱਚ ਪਰਿਵਾਰਾਂ ਦੀਆਂ ਸਾਂਝਾਂ ਦੀ ਹੈ ਨਾ, ਤੇ ਘਰ ਦੇ ਵਿੱਚ ਹੁਣ ਪਰਿਵਾਰ ਦੇ ਵਿੱਚ ਜਿੰਨੇ ਭਰਾ ਹੋਣਗੇ, ਕੋਈ ਪਹਿਲਾਂ ਵਾਂਗੂ ਮਿਲ ਜੁਲ ਕੇ ਨਹੀਂ ਰਹਿੰਦਾ ਹੈਗਾ ਨਾ, ਕਿਉਂਕਿ ਆਪਸੀ ਜਿਹੜੀਆਂ ਸਾਂਝਾਂ ਸੀਗੀਆਂ, ਪਿਆਰ, ਉਹ ਘੱਟ ਚੁੱਕੇ ਨੇ। ਕਿਉਂਕਿ ਘਟਣ ਦਾ ਕਾਰਨ ਹੈਗਾ ਪੈਸਾ ਮਿੱਤਰੋ। ਪੈਸਾ ਇੱਕ ਇਹੋ ਜਿਹੀ ਸ਼ੈ ਆ ਗਈ ਜਿਹੜਾ ਆਪਸੀ ਪਰਿਵਾਰਾਂ ਦਾ ਪਿਆਰ ਘਟਾਉਂਦਾ ਗਾ ਤੇ ਹੈ ਨਾ ਰਿਸ਼ਤੇ ਨਾਤਿਆਂ ਤੋਂ ਦੂਰ ਕਰਦਾ ਗਾ ਬੰਦੇ ਨੂੰ। ਇਹ ਕਲਯੁੱਗ ਦੀ ਸ਼ੈ ਮਿੱਤਰੋ ਪੈਸੇ ਨੇ ਪਰਿਵਾਰਾਂ ਦੇ ਪਰਿਵਾਰ ਉਜਾੜ ਤੇ ਹੈ ਨਾ, ਕਿਉਂਕਿ ਭਾਈ ਭਾਈ ਦਾ ਨਹੀਂ ਹੈ ਨਾ, ਭੈਣ ਭੈਣ ਦੀ ਨਹੀਂ, ਚਾਚਾ ਤਾਇਆ ਕੋਈ ਕਿਸੇ ਨੂੰ ਹੈ ਨਾ, ਅੱਜ ਦੀ ਜਿਵੇਂ ਜਨਰੇਸ਼ਨ ਆ, ਕੋਈ ਕਿਸੇ ਨੂੰ ਹੈ ਨਾ ਚਾਚਾ ਤਾਇਆ ਨਹੀਂ ਸਮਝਦੀ ਕੋਈ। ਜਿਵੇਂ ਪਹਿਲਾਂ ਬਜ਼ੁਰਗ ਹੁੰਦੇ ਸੀ ਆਪਣੇ, ਇਕੱਠੇ ਰਲ ਮਿਲ ਕੇ ਬਹਿੰਦੇ ਸੀਗੇ, ਉਹ ਗੱਲਾਂ ਬਾਤਾਂ ਸਾਰੀਆਂ ਖਤਮ ਹੋ ਗਈਆਂ। ਕਿਉਂਕਿ ਜੇ ਆਪਾਂ ਮੰਨ ਕੇ ਚੱਲੀਏ ਤਾਂ ਕਲਯੁੱਗ ਆ, ਕਲਯੁੱਗ ਦਾ ਇੱਥੇ ਹੀ ਪਤਾ ਲੱਗਦਾ ਹੈਗਾ ਨਾ। ਤੇ ਲੋਕਾਂ ਦੇ ਯਾਰ ਵੱਡੀ ਗੱਲ ਆ ਗਈ ਨਾ ਵੀ ਪੈਸਾ ਮੁੱਖ ਰੱਖ ਲਿਆ ਹੈ ਨਾ ਵੀ, ਬਾਕੀ ਸਾਰੇ ਵੱਡੇ ਛੋਟੇ ਦਾ ਖਿਆਲ ਛੱਡ ਕੇ ਭੁੱਲ ਚੁੱਕੇ ਨੇ ਲੋਕ ਹੈ ਨਾ, ਵੀ ਕੌਣ ਸਾਥੋਂ ਵੱਡਾ ਹੈਗਾ, ਕੌਣ ਸਾਥੋਂ ਛੋਟਾ ਹੈਗਾ ਹੈ ਨਾ। ਤੇ ਇੱਜ਼ਤ ਪਿਆਰ ਮਨਾਂ ਦੇ ਵਿੱਚੋਂ ਨਿਕਲ ਚੁੱਕਿਆ, ਮੈਲ ਹੀ ਅੰਦਰੋਂ ਅੰਦਰ ਹੀ ਮੈਲ ਹੀ ਘੁਲੀ ਪਿਆ ਪਰਿਵਾਰਾਂ ਦੇ ਵਿੱਚ। ਤੇ ਯਾਰ ਸੋਚ ਕੇ ਬਹੁਤ ਦੁੱਖ ਹੁੰਦਾ ਗਾ ਨਾ ਵੀ ਉਹ ਵੀ ਕੋਈ ਟਾਈਮ ਸੀ ਜਦੋਂ ਲੋਕ ਹੈ ਨਾ ਇੱਕ ਦੂਜੇ ਨੂੰ ਪਿਆਰ ਨਾਲ ਬੁਲਾਉਂਦੇ ਸੀ ਹੈ ਨਾ, ਰਲ ਮਿਲ ਕੇ ਰਹਿੰਦੇ ਸੀਗੇ। ਤੇ ਜੇ ਅੱਜ ਆਪਾਂ ਦੇਖੀਏ ਤੇ ਇਹ ਚੀਜ਼ਾਂ ਸਭ ਖਤਮ ਹੋ ਚੁੱਕੀਆਂ ਨੇ। ਬਿਨਾਂ ਪੈਸੇ ਤੋਂ ਕੋਈ ਗੱਲ ਵੀ ਨਹੀਂ ਕਰਦਾ ਨਾ, ਬਿਨਾਂ ਪੈਸੇ ਤੋਂ ਬੰਦੇ ਦੀ ਕੋਈ ਕਦਰ ਹੀ ਨਹੀਂ ਰਹੀ ਹੈਗੀ। ਉਹੀ ਕਹਿਣ ਨੂੰ ਗੱਲ ਆ ਜਾਂਦੀ ਹੈ ਮਿੱਤਰੋ ਨਾ ਵੀ ਲੋਕਾਂ ਦੇ ਵਿੱਚੋਂ ਵੈਰ ਵਿਰੋਧ ਵੱਧ ਗਏ, ਇਹ ਸਾਰੇ ਕਾਰਨ ਤਾਂ ਇਹੀ ਆ ਵੀ ਹੈ ਨਾ, ਕੋਈ ਕਿਸੇ ਨੂੰ ਮੱਥੇ ਲੱਗ ਕੇ ਖੁਸ਼ ਨਹੀਂ, ਲਾ ਕੇ ਵੀ ਮੱਥੇ ਕੋਈ ਖੁਸ਼ ਨਹੀਂ ਹੈਗਾ। ਅਗਲਾ ਲੋਕਾਂ ਦੇ ਵਿੱਚ ਮੈਂ ਵੜ ਚੁੱਕੀ ਹੈਗੀ ਹੈ ਨਾ, ਅਤੇ ਅਗਲਾ ਕਹਿੰਦਾ ਵੀ ਬਸ ਜੋ ਚੀਜ਼ ਵੀ ਹੋਵਾਂ ਮੈਂ ਹੈ ਨਾ। ਅੱਜ ਕੱਲ੍ਹ ਲੋਕਾਂ ਦੀ ਗੱਲ ਆ ਜਿਹੜੀ ਵੀ ਇਹ ਚਾਹੁੰਦਾ ਗਾ ਹਰੇਕ ਵੀ ਜਿਹੜਾ ਮਾੜਾ ਮੋਟਾ ਆਪਦੀ ਰੋਟੀ ਟੁੱਕ ਖਾਂਦਾ ਗਾ ਹੈ ਨਾ, ਵੀ ਬਸ ਉਹ ਮੇਰੇ ਪੈਰ ਦੀ ਜੁੱਤੀ ਬਣ ਕੇ ਰਹੇ। ਤਕੜਾ ਬੰਦਾ ਤਾਂ ਇਹੀ ਸੋਚਦਾ ਗਾ। ਅਤੇ ਮੰਨ ਕੇ ਚੱਲੋ ਵੀ ਮੈਂ ਤਾਂ ਜਿੱਥੇ ਤੱਕ ਦੇਖਿਆ, ਮੈਨੂੰ ਲੱਗਦਾ ਗਾ ਵੀ ਚੰਗੇ ਬੰਦੇ ਧਰਤੀ ਦੇ ਉੱਤੇ 20% ਹੀ ਰਹਿ ਗਏ, ਨਹੀਂ 80% ਧਰਤੀ ਨਸ਼ੇੜੀਆਂ ਨਾਲ ਲਾ ਲਓ ਹੈ ਨਾ, ਅਤੇ ਮਾੜੀ ਸੋਚ ਵਾਲਿਆਂ ਨਾਲ ਲਾ ਲਓ, ਜਿਹੜੇ ਕੋਈ ਕਿਸੇ ਨੂੰ ਹੈ ਨਾ ਚਾਹੁੰਦਾ ਨਹੀਂ ਹੈਗਾ ਅਤੇ ਆਪ ਤੋਂ ਡਿੱਗਿਆ ਨੀਵਾਂ ਹੀ ਚਾਹੁੰਦਾ ਗਾ ਬੰਦਾ ਹੈ ਨਾ ਹਰੇਕ। ਅਤੇ ਇੱਦਾਂ ਦੇ ਹੀ ਲੋਕ ਰਹਿ ਗਏ ਜੀ, ਅਤੇ ਤਾਂ ਹੀ ਤਾਂ ਪਿਆਰ ਘੱਟ ਚੁੱਕੇ ਨੇਗੇ ਆਪਸ ਵਿੱਚ। ਮੈਂ ਉਹਨਾਂ ਨੂੰ ਕਿਹਾ ਜੀ ਹੈ ਨਾ, ਮਾੜੇ ਬੰਦੇ ਜਿਹੜੇ ਤਕੜੇ ਬਹੁਤ ਮੈਂ ਆਪਦੇ ਅੱਖੀਂ ਦੇਖੇ ਨੇ ਜੀ ਹੈ ਨਾ, ਅਤੇ ਜਾਣੀ ਕਿ ਉਹ ਬੰਦਿਆਂ ਦੀ ਸੋਚ ਹੀ ਇੱਦਾਂ ਦੀ ਹੈਗੀ ਹੈ ਨਾ ਵੀ ਉਹ ਚਾਹੁੰਦੇ ਨੇ ਕਿ ਵੀ ਹੈ ਨਾ ਸਾਥੋਂ ਕੋਈ ਉੱਚਾ ਨਾ ਹੋਵੇ, ਵੀ ਬਸ ਸਾਡੇ ਥੱਲੇ ਹੀ ਦੁਨੀਆ ਹੋਵੇ, ਸਾਡੇ ਪੈਰਾਂ ਦੇ ਹੈ ਨਾ ਉੱਤੋਂ ਦੀ ਕੋਈ ਲੰਘਣ ਵਾਲਾ ਨਾ ਹੋਵੇ। ਨਹੀਂ ਵਿੱਚ ਆਪਣੇ ਬੰਦੇ ਇਹ ਵੀ ਇੱਦਾਂ ਦੇ ਵੀ ਬਹੁਤ ਦੇਖੇ ਨੇ ਨਾ, ਜਿਹੜੇ ਤਕੜੇ ਨੇ ਵਿਚਾਰੇ ਗਰੀਬਾਂ ਦਾ ਭਲਾ ਕਰਦੇ ਨੇ ਹੈ ਨਾ, ਦਾਨ ਪੁੰਨ ਕੱਢਦੇ ਨੇਗੇ ਹੈ ਨਾ, ਅਤੇ ਦਸਵੰਧ ਵੰਡਦੇ ਨੇਗੇ ਅਤੇ ਮਦਦ ਵੀ ਉਹ ਬਹੁਤ ਕਰਦੇ ਨੇ, ਧੀਆਂ ਭੈਣਾਂ ਦੇ ਵਿਆਹ ਵੀ ਕਰਾਉਂਦੇ ਨੇਗੇ ਹੈ ਨਾ। ਅਤੇ ਇੱਦਾਂ ਦੇ ਚੰਗੇ ਇਨਸਾਨ ਵੀ, ਰੱਬ ਦੇ ਬੰਦੇ ਵੀ ਬਹੁਤ ਨੇ, ਜਾਣੀ ਕਿ ਜਿਹੜੇ ਤਕੜੇ ਨੇਗੇ। ਅਤੇ ਬਸ ਆਪਾਂ ਤਾਂ ਹੀ ਕਹਿਣੇ ਕਿ ਵੀ ਕੁਛ ਕੁ ਬੰਦੇ ਮਾੜੇ ਦੇਖੇ ਨੇ ਆਪਣੇ, ਜਿਨ੍ਹਾਂ ਦੀ ਸੋਚ ਬਿਲਕੁਲ ਘਟੀਆ ਗਈ, 0%, ਜ਼ੀਰੋ ਲੈਵਲ ਦੀ। ਅਤੇ ਉਹ ਇਨਸਾਨੀਅਤ ਨੂੰ ਤਾਂ ਕੋਈ ਚੀਜ਼ ਹੀ ਨਹੀਂ ਸਮਝਦੇ ਕਿ ਉਹਨਾਂ ਨੂੰ ਐਂ ਲੱਗਦਾ ਗਾ ਵੀ ਅਸੀਂ ਧਰਤੀ 'ਤੇ ਆ ਗਏ ਨਾ, ਬਸ ਅਸੀਂ ਆਗੇ ਜੋ ਕੁਛ ਹੈਗੇ ਆ, ਹੋਰ ਤਾਂ ਕੋਈ ਮਾਈ ਦਾ ਲਾਲ ਧਰਤੀ 'ਤੇ ਜੰਮੀ ਨਹੀਂ ਹੈਗਾ। ਆਹ ਗਰੀਬ ਗੁਰਬੇ ਤਾਂ ਹੈ ਨਾ ਸਾਡੇ ਪੈਰ ਦੀ ਜੁੱਤੀ ਨੇਗੇ। ਕਿਉਂਕਿ ਮਿੱਤਰੋ ਦੇਖੋ, ਜਿਹੜਾ ਅੱਜ ਦਾ ਟਾਈਮ ਹੈਗਾ ਨਾ, ਹਰੇਕ ਬੰਦਾ ਆਪਦੀ ਮਿਹਨਤ ਦੀ ਰੋਜੀ ਰੋਟੀ ਕਮਾ ਕੇ ਖਾਂਦਾ, ਕੋਈ ਕਿਸੇ ਅੱਗੇ ਹੱਥ ਨਹੀਂ ਅੱਡਦਾ ਹੈ ਨਾ, ਠੀਕ ਆ। ਗਰੀਬ ਵੀ ਲਾ ਲਓ ਹੈ ਨਾ, ਜਿਹੜੀ ਮਰਜ਼ੀ ਕਾਸਟ ਦਾ ਲਾ ਲਓ ਹੈ ਨਾ, ਕਿਉਂਕਿ ਆਪਦਾ ਇਹ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਂਦਾ ਅਗਲਾ, ਕਿਉਂ ਕਿਸੇ ਮੂਹਰੇ ਹੈ ਨਾ ਝੁਕੂਗਾ, ਕਿਉਂ ਕਿਸੇ ਤਕੜਾ ਤਕੜਾ ਆਪਦੇ ਘਰੇ ਖਾਂਦਾ ਨਾ, ਤਕੜੇ ਤੋਂ ਕਿਹੜਾ ਕੋਈ ਲੈ ਕੇ ਖਾਂਦਾ ਗਾ ਨਾ। ਅਤੇ ਪਰ ਉਹ ਗੱਲ ਆ ਵੀ ਇੱਕ ਵੀ ਸੋਚਣ ਵਾਲੀ ਆ ਵੀ ਤਕੜੇ ਬੰਦੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਨਾ ਵੀ ਗਰੀਬ ਕੋਈ ਚੀਜ਼ ਹੀ ਨਹੀਂ, ਸ਼ੈ ਹੀ ਨਹੀਂ ਹੈਗੀ। ਵੀ ਆਪਾਂ ਸੋਚ ਕੇ ਤਾਂ ਦੇਖੋ ਕਿ ਤਕੜਾ ਬੰਦੇ ਨੂੰ ਸੋਚਣਾ ਚਾਹੀਦਾ, ਜਿਹੜੀ ਮਾੜੀ ਸੋਚ ਰੱਖਦੇ ਨੇ ਤਕੜੇ ਬੰਦੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਹੈ ਨਾ ਯਾਰ ਸਾਥੋਂ ਕਿਹੜਾ ਕੋਈ ਲੈ ਕੇ ਖਾਂਦਾ ਗਾ, ਜਾਂ ਅਸੀਂ ਦਿੰਦੇ ਆਂਗੇ ਵੀ ਹਾਂ ਅਸੀਂ ਦਿਨ ਰਾਤ ਹੀ ਦਾਨ ਵੰਡੀ ਜਾਂਦੇ ਹੈਗੇ ਹੈ ਨਾ, ਸਾਡੇ ਪਿੱਛੇ ਆਈ ਜਾਂਦੇ ਨੇਗੇ। ਅਤੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਮਿੱਤਰੋ। ਅਤੇ ਲਓ ਜੀ, ਬਾਕੀ ਆਪਾਂ ਯਾਰ ਆਪਾਂ ਨੂੰ ਜਿਵੇਂ ਗੱਲਬਾਤ ਆਪਾਂ ਨੂੰ ਦੇਖ ਕੇ ਠੀਕ ਲੱਗੀ, ਜਿਹੋ ਜਿਹੀ ਆਪਣੇ ਨਾਲ ਬੀਤਦੀ ਆਈ ਆ ਨਾ, ਆਪਾਂ ਦੇਖਦੇ ਹਾਂ, ਆਪਾਂ ਉਹੋ ਜਿਹੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰ ਲਈ ਮਿੱਤਰੋ। ਜੇ ਫੇਰ ਵੀ ਕੋਈ ਗੱਲ ਭੁੱਲ ਚੁੱਕ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ। ਲਓ ਜੀ ਮਿੱਤਰੋ, ਆਪਾਂ ਆ ਗਏ ਹੁਣ ਆਪਣੇ ਆਲੇ ਦੁਆਲੇ ਖੇਤ ਦੇ ਗੇੜਾ ਮਾਰ ਕੇ, ਤੇ ਮੋਟਰ ਆਪਣੀ ਚੱਲੀ ਜਾ ਰਹੀ ਹੈ ਵਾਹਣ ਦੇ ਵਿੱਚ, ਸਰਕਾਰੀ ਹਲ ਵਿੱਚ ਦੀ ਚੱਲਦਾ ਪਾਣੀ ਆਪਣਾ, ਤੇ ਦੋਨੇ ਮੋਟਰਾਂ ਹੀ ਚੱਲਦੀਆਂ ਨੇ ਅੱਜ। ਤੇ ਥੋੜ੍ਹਾ ਥੋੜ੍ਹਾ ਪਾਣੀ ਸਾਰੇ ਪਾਸੇ ਖੋਲ੍ਹਿਆ ਪਿਆ, ਤੇ ਆਪਣਾ ਵਾਹਣ ਇਹਨੂੰ ਦਿੱਤਾ ਹੋਇਆ, ਤੇ ਹਜੇ ਇਹਦਾ ਵਿਚਾਰੇ ਦਾ ਕੱਦੂ ਕੱਪਾ ਚੱਲੀ ਜਾਂਦਾ ਹੁਣ ਮੱਕੀ ਵਾਲੇ 'ਚ, ਤੇ 9 11 ਚੱਲ ਰਿਹਾ ਹੈਗਾ ਇਹਦਾ। ਤੇ ਦੂਸਰੀ ਮੋਟਰ ਵੀ ਆਪਣੀ ਚੱਲੀ ਜਾ ਰਹੀ ਹੈ ਉਧਰ ਜਾਮਣ ਵਾਲੀ, ਤੇ ਇਹ ਵੀ ਚੱਲ ਰਹੀ ਹੈ। ਤੇ ਸਾਰੇ ਵਾਹਣ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੁੱਲ੍ਹਿਆ ਪਿਆ ਹੈਗਾ। ਤੇ ਚੱਲ ਜੀਰੀ ਨੂੰ ਹੁਣ ਐਂ ਆ ਵੀ ਬਾਰਿਸ਼ ਚਾਹੇ ਹੁਣ ਆਵੇ ਚਾਹੇ ਨਾ ਆਵੇ, ਚੱਲ ਪਈਆਂ ਜੀਰੀਆਂ ਵਧੀਆ, ਤੇ ਚੱਲ ਮਿਲ ਜੂਗਾ ਪਾਣੀ ਹਨਾ। ਐਂ ਆ ਵੀ ਥੋੜ੍ਹੇ ਥੋੜ੍ਹੇ ਪਾਣੀ ਨਾਲ ਸਹਾਰਾ ਜਿਹਾ ਲੱਗਿਆ ਰਹਿੰਦਾ ਗਾ। ਤੇ ਲਓ ਜੀ ਮਿੱਤਰੋ, ਆਪਾਂ ਖੇਤ ਮਾਰ ਲਿਆ ਗੇੜਾ, ਆਲੇ ਦੁਆਲੇ ਦੇਤਾ ਆਪਣੇ ਗੇੜਾ, ਖੇਤ ਦੇ ਸਾਰੇ ਮਾਰ ਲਿਆ, ਤੇ ਹੁਣ ਚੱਲਦੇ ਆਪਾਂ ਘਰ ਨੂੰ।